ਡੀਸੀ ਮਲੇਰਕੋਟਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਲੇਰਕੋਟਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਲੇਰਕੋਟਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਐਲਏ ਮਲੇਰਕੋਟਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਐਲਏ ਮਲੇਰਕੋਟਲਾ ਮੁਰਦਾਬਾਦ, ਮੁਰਦਾਬਾਦ।
ਮਸਲਾ ਹੈ, ਇਹ ਅਸੀਂ ਦੋ ਹਜ਼ਾਰ ਤੇਈ ਚ ਵੀ ਉਠਾਇਆ ਸੀ ਹਿਬਾਨਾਮਾ ਦਾ। ਸਾਡੇ ਲੋਕ ਜਿਹੜੇ ਬਹੁਤ ਹੀ ਨੀਚੇ ਪਦਲੇ ਪੱਧਰ ਦੀ ਜ਼ਿੰਦਗੀ ਗੁਜ਼ਾਰ ਰਹੇ ਨੇ ਮਲੇਰਕੋਟਲੇ ਦੇ ਲੋਕ, ਉਹਨਾਂ ਨੂੰ ਜਿਹੜੇ ਦੋ ਦੋ ਬਿਸਵੇ, ਤਿੰਨ ਤਿੰਨ ਬਿਸਵਿਆਂ ਦੇ ਘਰ ਨੇ, ਜਦੋਂ ਉਹਨਾਂ ਨੇ ਕੋਈ ਪਲਾਟ ਹੁੰਦੇ ਨੇ, ਉਹਨਾਂ ਨੇ ਵੇਚਣੇ ਹੁੰਦੇ ਨੇ, ਤਾਂ ਬ- ਬਾਦਲ ਸਾਹਿਬ ਨੇ ਇੱਕ ਇਹ ਸਹੂਲਤ ਦਿੱਤੀ ਸੀ, ਨੋਟੀਫਿਕੇਸ਼ਨ ਕੀਤਾ ਸੀ ਕਿ ਇਹਨਾਂ ਲੋਕਾਂ ਨੂੰ ਕੋਈ ਵੀ ਕਿਸੇ ਤਰੀਕੇ ਦੀ ਰਜਿਸਟਰੀ ਨਾ ਕਰਾਉਣੀ ਪਵੇ, ਇਹਨਾਂ ਨੂੰ ਹਿਬਾਨਾਮਾ ਇੱਕ ਗਿਫਟ ਦੇ ਤੌਰ ਤੇ ਇਹ ਆਪਣੀਆਂ ਪ੍ਰਾਪਰਟੀਆਂ ਤਬਦੀਲ ਕਰ ਸਕਣ। ਪਰ ਉਹ ਕੀ ਹੋ ਰਿਹਾ ਕਿ ਹੁਣ ਪਹਿਲਾਂ ਤਾਂ ਦੋ ਹਜ਼ਾਰ ਜਦੋਂ ਅਠਾਰਾਂ ਚ ਕਾਂਗਰਸ ਨੇ ਇਹਦੇ ਤੇ ਰੋਕ ਲਗਾਉਣ ਦੀ ਕੋਸ਼ਿਸ਼ ਕੀਤੀ ਤਾਂ ਲਗਾਈ ਵੀ ਗਈ। ਫਿਰ ਉਸ ਤੋਂ ਬਾਅਦ ਹੁਣ ਦੋ ਹਜ਼ਾਰ ਤੇਈ ਚ ਇਹ ਜਿਹੜੇ ਆਮ ਆਦਮੀ ਸਰਕਾਰ ਹੈ, ਇਹ ਬੁਰੀ ਤਰੀਕੇ ਨਾਲ, ਪੂਰੀ ਤਰੀਕੇ ਨਾਲ ਇਹਨਾਂ ਨੇ ਬੰਦ ਕਰ ਦਿੱਤੇ ਨੇ ਇਹ ਹਿਬਾਨਾਮੇ। ਲੋਕ ਸੜਕਾਂ ਤੇ ਉਤਰ ਰਹੇ ਨੇ, ਲੋਕ ਬਹੁਤ ਪੂਰੇ ਸ਼ਹਿਰ 'ਚ ਤਰਾਹ ਤਰਾਹ ਕਰ ਰਹੇ ਨੇ, ਕਿਉਂਕਿ ਨਾ ਤਾਂ ਹਿਬਾਨਾਮੇ ਹੋ ਰਹੇ ਨੇ, ਉਹਨਾਂ ਦੇ ਇੰਤਕਾਲ ਪੈਂਡਿੰਗ ਪਏ ਹੋਏ ਨੇ, ਤੇ ਜਿਹੜੇ ਹੋਏ ਵੀ ਹੁਣ ਉਹਨਾਂ ਦੇ ਇੰਤਕਾਲ ਪੈਂਡਿੰਗ ਪਏ ਹੋਏ ਨੇ, ਤੇ ਇਹ ਮਸਲਾ ਜਿਹੜਾ ਬਹੁਤ ਬੜਾ ਹੈ। ਕਹਿੰਦੀ ਹਾਂ, ਮੈਂ ਪਹਿਲਾਂ ਵੀ ਇਸ ਇਹ ਮਸਲੇ ਨੂੰ ਉਠਾਇਆ। ਮੈਂ ਲੋਕਾਂ ਨੂੰ ਅਪੀਲ ਕਰਦੀ ਹਾਂ ਕਿ ਸਾਰਾ ਇਹ ਸਾਡਾ ਪਾਰਟੀ ਦਾ ਮਸਲਾ ਨਹੀਂ ਹੈ, ਇਹ ਸਾਰੇ ਪੂਰੇ ਮਲੇਰਕੋਟਲੇ ਦੇ ਲੋਕਾਂ ਦਾ ਮਸਲਾ ਹੈ। ਆਪਾਂ ਇਕੱਠੇ ਹੋਈਏ, ਪਰਮਾਨੈਂਟ ਤੌਰ ਤੇ ਆਪਾਂ ਇੱਥੇ ਧਰਨਾ ਲਗਾਈਏ ਤਾਂ ਕਿ ਇਹਨਾਂ ਦੀ ਜਿਹੜਾ ਪ- ਪ੍ਰਸ਼ਾਸਨ ਹੈ, ਇਹਦੀਆਂ ਅੱਖਾਂ ਖੁੱਲ ਸਕਣ ਤੇ ਜਿਹੜੀ ਸਰਕਾਰ ਹੈ ਇਹਨੂੰ ਵੀ ਘੇਰਿਆ ਜਾ ਸਕੇ ਤੇ ਲੋਕਾਂ ਨੂੰ ਜਿਹੜੀ ਸਹੂਲਤ ਉਸੇ ਤਰੀਕੇ ਨਾਲ ਮਿਲੇ।
ਸਾਡਾ ਮਾਮਲਾ ਬਹੁਤ ਦੇਰ ਤੋਂ ਮਤਲਬ ਲਟਕਾਇਆ ਜਾ ਰਿਹਾ ਹੈ। ਇੱਕ ਮੁਸਲਿਮ ਭਾਈਚਾਰੇ ਨੂੰ ਸਹੂਲਤ ਦਿੱਤੀ ਹੋਈ ਹੈ ਸਰਕਾਰ ਨੇ ਕਿ ਜੋ ਆਪਣੀ ਅਚਲ ਜਾਇਦਾਦ ਹੈ, ਤੁਸੀਂ ਉਹਨੂੰ ਕੁਝ ਮਾਈਨਰ ਅਸਟਾਮ ਲਾ ਕੇ ਕੁਝ ਛੋਟ ਦਿੱਤੀ ਹੋਈ ਹੈ, ਉਹਦੇ ਚ ਕਿ ਟ੍ਰਾਂਸਫਰ ਕਰ ਸਕਦੇ ਹੋ ਤੁਸੀਂ। ਤਾਂ ਉਹ ਸਰਕਾਰ, ਪ੍ਰਸ਼ਾਸਨ, ਕਿਆ ਅਧਿਕਾਰੀ, ਡੀਸੀ, ਤਹਿਸੀਲਦਾਰ, ਪਤਾ ਨਹੀਂ ਉਹਨਾਂ ਦੀ ਕੀ ਸਮੱਸਿਆ ਹੈ, ਉਹ ਆਏ ਦਿਨ ਕੋਈ ਨਾ ਕੋਈ ਬਹਾਨਾ ਲਾ ਕੇ ਉਹਨੂੰ ਬੰਦ ਕਰ ਦਿੰਦੇ ਨੇ, ਜਦੋਂ ਕਿ ਬਾਕੀ ਰਜਿਸਟਰੀਆਂ ਤੇ ਵਸੀਅਤਾਂ ਆਮ ਹੋ ਰਹੀਆਂ ਨੇ, ਕੋਈ ਮਸਲਾ ਨਹੀਂ ਉਹਦੇ 'ਚ। ਸਾਨੂੰ ਵੀ ਕੋਈ ਆਪੱਤੀ ਨਹੀਂ ਉਹਨਾਂ ਤੇ, ਸਾਨੂੰ ਕੋਈ ਪਰੇਸ਼ਾ- ਪਰੇਸ਼ਾਨੀ ਨਹੀਂ ਹੈਗੀ। ਜੋ ਸੰਵਿਧਾਨ ਦੇ ਵਿੱਚ ਕੋਈ ਪ੍ਰੋਵੀਜ਼ਨ ਹੈ, ਉਹ ਹੁੰਦਾ ਰਹੇ। ਤਾਂ ਹੁਣ ਇਹਦੀ ਵੀ ਸੰਵਿਧਾਨ ਦੇ ਵਿੱਚ ਪ੍ਰੋਵੀਜ਼ਨ ਹੈ। ਸਾਡਾ ਇੱਕ ਬਾਕਾਇਦਾ ਦੋ ਹਜ਼ਾਰ ਅੱਠ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਨੋਟੀਫਿਕੇਸ਼ਨ ਕਰਿਆ ਸਰਕਾਰ ਨੇ ਤੇ ਮੁਸਲਮਾਨਾਂ ਨੂੰ ਇਹ ਸਹੂਲਤ ਦਿੱਤੀ। ਤਾਂ ਹੁਣ ਚੱਲਦੀ ਰਹੀ ਹੈ, ਅਕਾਲੀ ਦਲ ਦੇ ਟਾਈਮ 'ਚ, ਕਾਂਗਰਸ ਦੇ ਟਾਈਮ 'ਚ ਚੱਲਦੀ ਰਹੀ। ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਤਾਂ ਇਹਨਾਂ ਨੇ ਬਾਰ-ਬਾਰ ਬਾਰ-ਬਾਰ ਇਹਨੂੰ ਛੇੜਛਾੜ ਕਰਨੀ ਸ਼ੁਰੂ ਕਰਤੀ। ਪਹਿਲਾਂ ਤਹਿਸੀਲਦਾਰ ਬਾਦਲਦੀਨ ਆਏ, ਉਹਨੇ ਕੋਈ ਸ਼ਿਕਾਇਤ ਕਰਤੀ ਕਿ ਇਹਦਾ ਮਿਸਯੂਜ਼ ਹੁੰਦਾ ਹੈ, ਤਾਂ ਫਿਰ ਦੋ ਸਾਲ ਬੰਦ ਰਿਹਾ ਹੈ ਵਾ। ਦੇਖੋ, ਹੋ ਸਕਦਾ ਹੈ ਵੀ ਇਹਦੇ ਵਿੱਚ ਕੋਈ ਇੱਕਾ ਦੁੱਕਾ ਘਟਨਾ ਹੁੰਦੀ ਹੋਵੇ, ਕੋਈ ਮਿਸਯੂਜ਼ ਹੁੰਦਾ ਹੋਵੇ ਇਹਦਾ, ਤਾਂ ਤੁਸੀਂ ਉਹਦੀ ਕਾਰਵਾਈ ਕਰੋ। ਜੇ ਕੋਈ ਬੰਦਾ ਗਲਤ ਨਜਾਇਜ਼ ਇਸਤੇਮਾਲ ਕਰਦਾ ਹੈ ਕਿਸੇ ਚੀਜ਼ ਦਾ, ਉਹਦੀ ਕਾਰਵਾਈ ਕਰੋ। ਸਰਕਾਰ ਨੇ ਹੁਣ ਬਿਜਲੀ ਮੁਫਤ ਕੀਤੀ ਹੋਈ ਹੈ। ਜੇ ਉਹਦਾ ਕੋਈ ਨਜਾਇਜ਼ ਇਸਤੇਮਾਲ ਕਰਦਾ, ਇੱਕ ਕਿਲੋਵਾਟ ਦਾ ਲੋਡ ਲੈ ਕੇ ਦਸ ਕਿਲੋਵਾਟ ਚਲਾਉਂਦਾ, ਤਾਂ ਉਹਦੀ ਕਾਰਵਾਈ ਕਰਾਂਗੇ ਜਾਂ ਸਾਰੀ ਬਿਜਲੀ ਬੰਦ ਕਰ ਦਾਂਗੇ।
ਦੇਖੋ, ਇਹਦਾ ਹਰੇਕ ਚੀਜ਼ ਦਾ ਇੱਕ ਸੋਲੂਸ਼ਨ ਹੁੰਦਾ ਹੈ। ਤਾਂ ਇਹਨਾਂ ਨੇ ਕੀ ਕੀਤਾ? ਬੰਦ ਕਰਤਾ, ਦੋ ਸਾਲ ਬੰਦ ਰਿਹਾ। ਅਸੀਂ ਫੇਰ ਲੜੇ ਭਿੜੇ, ਅਸੀਂ ਜੀ ਬਹੁਤ ਧਰਨੇ ਮੁਜ਼ਾਹਰੇ ਕਰਕੇ ਮੰਗ ਪੱਤਰ ਦੇ ਕੇ ਚਾਲੂ ਕਰਾਇਆ। ਤਾਂ ਹੁਣ ਨੌਂ ਮਹੀਨਿਆਂ ਤੋਂ ਫੇਰ ਬੰਦ ਹੈ, ਯਾਨੀ ਸਵਾ ਤਿੰਨ ਸਾਲ ਦੇ ਟਾਈਮ ਦੇ ਵਿੱਚ ਪੌਣੇ ਤਿੰਨ ਸਾਲ ਬੰਦ ਰਿਹਾ ਹੈ ਇਹਦਾ। ਬਹੁਤ ਹੀ ਮਤਲਬ ਮਾੜਾ ਰਵੱਈਆ ਸਰਕਾਰ ਦਾ ਮੁਸਲਮਾਨਾਂ ਪ੍ਰਤੀ। ਅਸੀਂ ਹੁਣ ਅੱਜ ਇੱਕ ਇਸੇ ਕਰਕੇ ਰੋਸ ਧਰਨਾ ਰੱਖਿਆ ਹੈ, ਇਹ ਸੰਕੇਤਕ ਹੈ। ਅਸੀਂ ਇਹਨੂੰ ਅੱਗੇ ਵਧਾਵਾਂਗੇ। ਜੇ ਸਾਡੀ ਪ੍ਰਸ਼ਾਸਨ ਕੋਈ ਨਹੀਂ ਗੱਲਬਾਤ ਸੁਣਦਾ, ਡੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਵਾਂਗੇ ਅਸੀਂ ਤਹਿਸੀਲਦਾਰ ਦੇ ਰਾਹੀਂ। ਤਾਂ ਜੇ ਉਹ ਨਹੀਂ ਸਾਡੀ ਕੋਈ ਸੁਣਵਾਈ ਹੁੰਦੀ, ਸਾਨੂੰ ਕੋਈ ਪੋਜ਼ਿਟਿਵ ਰਿਸਪੌਂਸ ਨਹੀਂ ਦਿੰਦੇ, ਤਾਂ ਅਸੀਂ ਵੱਡੇ ਪੱਧਰ ਤੇ ਇਹਨੂੰ, ਪੰਜਾਬ ਪੱਧਰ ਤੇ ਇਹਨੂੰ ਲੈ ਕੇ ਜਾਵਾਂਗੇ ਧਰਨੇ ਨੂੰ ਔਰ ਧਰਨੇ ਪੱਕੇ ਲਾਵਾਂਗੇ।